ਇਹੋ ਜਿਹੇ ਸੀਗੇ। ਤਾਂ ਇਹ ਆਪਾਂ ਨੂੰ ਥੋੜ੍ਹਾ ਸਪਸ਼ਟ ਹੋਣਾ ਚਾਹੀਦਾ ਗਾ ਵੀ ਅਸਲ ਵਿੱਚ ਜਿਹੜਾ ਆਪਾਂ ਆਪਣੇ ਐਲਾਨਨਾਮੇ 'ਚ ਲਿਖਿਆ ਹੈਗਾ ਵੀ ਲੋਕ ਵਿਰੋਧੀ ਤਾਕਤਾਂ ਨੂੰ ਜਾਂ ਜਮਹੂਰੀਅਤ ਵਿਰੋਧੀ ਤਾਕਤਾਂ ਨੂੰ 1947 ਦੇ ਜਿਹੜੇ ਹੈਗੇ ਆ ਉਹਦੇ ਵਿੱਚ ਭਾਂਜ ਨਹੀਂ ਦਿੱਤੀ ਜਾ ਸਕੀ ਸੀ। ਤਾਂ ਇਹ ਜਦੋਂ ਦੇ ਉਦੋਂ ਪਹਿਲਾਂ ਦਾ ਵੀ ਜਿਹੜਾ ਹੈਗਾ ਦੌਰ, ਜਿਵੇਂ ਚਲੋ ਮੁਗਲਾਂ ਦਾ ਪੀਰੀਅਡ ਵੀ ਸੀਗਾ ਵੀ ਉਹ ਇੱਕ ਮਤਲਬ ਜਿਹੜਾ ਸੀਗੇ ਰਾਜਿਆਂ ਦਾ ਰਾਜ ਸੀਗਾ, ਲੋਕਾਂ ਦੀ ਪੁੱਗਤ ਕੋਈ ਨਹੀਂ ਸੀਗੀ, ਉਹਦੇ ਵਿੱਚ ਵੀ ਸੰਘਰਸ਼ ਹੋਏ ਆ। ਅਤੇ ਬਾਅਦ ਦੇ ਵਿੱਚ ਜਿਹੜਾ ਅੰਗਰੇਜ਼ਾਂ ਦਾ ਆਇਆ ਗਾ ਵੀ ਉਹ ਵੀ ਜਿਹੜਾ ਹੈਗਾ ਵੀ ਅਸਲ ਵਿੱਚ ਉਹ ਕਾਰਪੋਰੇਟਾਂ, ਜਿਹੜਾ ਅੱਜ ਕਾਰਪੋਰੇਟ ਸ਼ਬਦ ਆ ਗਿਆ, ਵੀ ਉਹ ਬਸਤੀਵਾਦੀਆਂ ਦਾ ਰਾਜ ਸੀਗਾ, ਉਹਦੇ ਵਿੱਚ ਵੀ ਲੋਕਾਂ ਨੂੰ ਬੋਲਣ ਚੱਲਣ ਦੀ ਕੋਈ ਆਜ਼ਾਦੀ ਨਹੀਂ ਸੀਗੀ। ਹਾਂ, ਇਹਦੇ ਵਿੱਚ ਜਿਹੜੇ ਹੈਗੇ ਕੁਛ ਜਿਹੜੇ ਹੈਗੇ ਹੈਗੇ ਫਰਾਂਸ ਦਾ ਰੈਵੋਲਿਊਸ਼ਨ ਹੈ, ਅਮਰੀਕਾ ਦਾ ਰੈਵੋਲਿਊਸ਼ਨ ਹੈ, ਉਹਦੇ ਗੱਲਾਂ ਆਈਆਂ ਵੀ ਤੁਸੀਂ ਲੋਕਾਂ ਨੂੰ ਕੁਛ ਹੱਕ ਹੁੰਦੇ ਆ ਅਤੇ ਉਹ ਸਰਕਾਰ ਨੂੰ ਬਦਲ ਵੀ ਸਕਦੇ ਹੈਗੇ। ਇਹ ਜਿਹੜਾ ਹੈਗਾ ਜਿਹੜੀ ਨਵਾਂ ਸਨਅਤੀ ਜਿਹੜਾ ਇਨਕਲਾਬ ਆਇਆ, ਉਹਦੇ ਨਾਲ ਇਹ ਗੱਲਾਂ ਆਈਆਂ। ਪਰ ਸਾਡੇ ਤਾਂ ਇੱਕ ਬਸਤੀਵਾਦੀ ਰਾਜ ਸੀਗਾ ਅਤੇ ਪਰ ਸਾਡੇ ਜਿਹੜੇ ਲੋਕਾਂ ਨੇ ਸੰਘਰਸ਼ ਕੀਤਾ, ਉਹਦੇ ਵਿੱਚ ਜਿਹੜਾ ਹੈਗਾ ਵੀ ਇਹ ਹੱਕ ਹਕੂਕਾਂ ਲਈ ਲੜਾਈ ਕੀਤੀ। 1947 ਦੇ ਵਿੱਚ ਭਾਵੇਂ ਉਹ ਉਹਨਾਂ ਤਾਕਤਾਂ ਨੂੰ ਭਾਜ ਨਹੀਂ ਦਿੱਤੀ ਜਾ ਸਕੀ, ਕੁਛ ਗੱਲਾਂ ਸੰਵਿਧਾਨ ਦੇ ਵਿੱਚ ਦਰਜ ਕਰਵਾਈਆਂ ਗਈਆਂ, ਕੁਛ ਮਾਹੌਲ ਵੀ ਸੀਗਾ ਕੌਮਾਂਤਰੀ ਪੱਧਰ 'ਤੇ ਕਿ ਲੋਕਾਂ ਦਾ ਜਿਹੜੇ ਲੋਕਾਂ ਪੱਖੀ ਰਾਜ ਹੋਣੇ ਚਾਹੀਦੇ ਹੈ, ਲੋਕਾਂ ਦੀ ਗੱਲ ਸੁਣੀ ਜਾਣੀ ਚਾਹੀਦੀ ਹੈ, ਲੋਕਾਂ ਦੇ ਮੁਤਾਬਕ ਜਿਹੜੀ ਹੈਗੀ ਆ ਕੋਈ ਜਿਹੜੀ ਆਪਾਂ ਕਹਿੰਦੇ ਵਿਕਾਸ ਮਾਡਲ ਹੋਣਾ ਚਾਹੀਦਾ, ਨੀਤੀਆਂ ਹੋਣੀਆਂ ਚਾਹੀਦੀਆਂ, ਅਤੇ ਉਹੋ ਜਿਹੇ ਰਾਜ ਵੀ ਸਥਾਪਿਤ ਹੋਏ ਸੀ। ਉਹ ਇੱਕ ਬੋਲਬਾਲਾ ਉਦੋਂ ਸੀਗਾ ਅਤੇ ਉਹਦੇ ਦੌਰ 'ਚ ਸਾਡੇ ਜਿਹੜੇ ਗਦਰੀ ਬਾਬਿਆਂ ਦੇ ਸਾਡੇ ਆਜ਼ਾਦੀ ਦੇ ਘੁਲਾਟੇ ਜਿਹੜੇ ਪਿਛਲੇ ਮੁਕਤੀ ਸੰਗਰਾਮ ਦੇ ਜਿਹੜੇ ਸੀਗੇ, ਉਹਨਾਂ ਨੇ ਇਹ ਗੱਲਾਂ ਨੂੰ ਉਭਾਰਿਆ ਸੀਗਾ। ਤਾਂ ਉਸੇ ਕਰਕੇ ਹੀ ਜਿਹੜਾ ਹੈਗਾ ਵੀ ਕੁਛ ਦਰਜ ਹੋਏ, ਪਰ ਜਿਹੜਾ ਹੈਗਾ ਵੀ ਉਵੇਂ ਜੇਕਰ ਉਹ ਗੱਲ ਚੱਲਦੀ ਰਹੀ, ਗੱਲ ਪਾਂਧੀ ਹੋਰਾਂ ਦੀ ਠੀਕ ਹੈਗੀ ਕਿ ਅਸਲ ਵਿੱਚ 47 ਤੋਂ ਬਾਅਦ ਵੀ ਜਿਹੜੇ ਹੈਗੇ ਆ ਜਮਹੂਰੀ ਹੱਕ ਜਿਹੜੇ ਹੈਗੇ ਆ, ਜਿਹੜੇ 19 ਧਾਰਾ 19(1)(a) ਆ, ਜਿਹਦੇ 'ਚ ਸਾਨੂੰ ਬੋਲਣ ਆਜ਼ਾਦੀ ਹੈ, ਆਜ਼ਾਦੀ ਪ੍ਰਗਟਾਵੇ ਦੀ ਆਜ਼ਾਦੀ ਹੈ। ਅਸਲ ਵਿੱਚ ਉਹਦੇ ਨਾਲ ਹੀ ਜਿਹੜਾ ਹੈਗਾ ਉਹਦੀ ਜਿਹੜਾ ਧਾਰਾ ਜਿਹੜੀ 19(1) ਦੀ ਥਾਂ 19(2) ਆ ਗਈ ਸੀਗੀ ਇੱਕ, ਅਤੇ ਉਹ ਜਿਹੜਾ ਹੈਗਾ ਵੀ ਉਹਨੂੰ ਵੀ ਕੁਛ ਬੰਦਸ਼ਾਂ ਲਾ ਦਿੱਤੀਆਂ ਸੀਗੀਆਂ। ਪਹਿਲੇ ਤਾਂ ਗੱਲ ਇਹ ਹੈ ਵੀ ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ। ਅਸਲ ਵਿੱਚ ਲੋਕਾਂ 'ਚ ਨਾ ਇੱਕ ਐਂ ਜਿਹੀ ਲੱਗਦਾ ਬੋਲਣ ਦੀ ਆਜ਼ਾਦੀ, ਆਪਾ ਪ੍ਰਗਟਾਵੇ ਦੀ ਆਜ਼ਾਦੀ, ਇਹ ਸ਼ਬਦ ਸਮਾਰ ਕੇ ਸਾਡੇ ਜਿਹੜਾ ਹੈਗਾ ਲੋਕਾਂ ਦੇ ਵਿੱਚ ਪ੍ਰੋਪਰ ਨਹੀਂ ਜਾਂਦਾ ਹੈਗਾ। ਉਹ ਲੋਕਾਂ ਨੂੰ ਐਂ ਵੀ ਬੋਲਣਾ ਤਾਂ ਊਂ ਹੀ ਬੋਲਣਾ ਕੁਛ। ਅਸਲ ਵਿੱਚ ਐਂ ਨਹੀਂ ਹੈਗਾ ਵੀ ਜਿਹੜਾ ਵੀ ਸਮਾਜ ਦੇ ਵਿੱਚ ਕੋਈ ਨੀਤੀਆਂ ਆਉਂਦੀਆਂ ਗੀਆਂ, ਸਰਕਾਰ ਕੋਈ ਨੀਤੀਆਂ ਲਿਆਉਂਦੀ ਹੈਗੀ, ਆਪਾਂ ਸਮਾਜ ਦਾ ਵਿਕਾਸ ਕਰਨਾ ਅਤੇ ਜਿਹੜੇ ਲੋਕ ਵਿਰੋਧੀ ਤਾਕਤਾਂ ਉੱਥੇ ਜਿਹੜੀਆਂ ਹੈਗੀਆਂ ਕਾਬਜ਼ ਹੈ, ਉਹ ਕੋਈ ਨੀਤੀਆਂ ਲਾਉਣੀਆਂ, ਲੋਕਾਂ ਦੇ ਵਿੱਚ ਉਹ ਨੀਤੀਆਂ ਦੀ ਚਰਚਾ ਹੋਵੇ, ਉਹਦੇ ਲੋਕ ਆਪਦੀ ਰਾਏ ਪ੍ਰਗਟ ਕਰਨ।
ਰਾਏ ਪ੍ਰਗਟ ਕਰਨ ਦੇ ਨਾਲ ਨਾਲ ਫਿਰ ਉਹ ਜਿਹੜਾ ਹੈਗਾ ਜਿਹੜਾ ਵਿਚਾਰਾਂ ਦੀ ਆਜ਼ਾਦੀ ਹੁੰਦੀ ਹੈ ਵੀ ਰਾਏ ਪ੍ਰਗਟ ਕੀਤੀ, ਫਿਰ ਉਹਦੇ ਦੁਆਲੇ ਆਪਦੇ ਵਿਚਾਰਾਂ ਦੇ ਦੁਆਲੇ ਇੱਕ ਜਥੇਬੰਦੀ ਬਣਾਉਣ, ਜਥੇਬੰਦੀ ਕਰਕੇ ਲੋਕਾਂ ਦੇ ਵਿੱਚ ਲੈ ਕੇ ਜਾਣ, ਤਾਂ ਕਿ ਉਹ ਸਰਕਾਰ ਨੂੰ ਉਹ ਨੀਤੀਆਂ ਵਾਪਸ ਲੈਣ ਲਈ ਜਾਂ ਹੋਰ ਨੀਤੀਆਂ ਘੜਨ ਲਈ ਮਜਬੂਰ ਕੀਤਾ ਜਾ ਸਕੇ। ਇਹ ਜਿਹੜਾ ਹੈਗਾ ਬੋਲਣ ਦੀ ਆਜ਼ਾਦੀ ਐ, ਬੋਲਣ ਦੀ ਨਹੀਂ ਹੈਗੀ, ਰਾਏ ਪ੍ਰਗਟ ਕਰਨ ਦੀ, ਆਪਦਾ ਜਾਂ ਚਰਚਾ ਕਰਨ ਦੀ, ਜਿਹੜੇ ਸਰਕਾਰ ਦੇ ਪ੍ਰੋਗਰਾਮ ਹੈ, ਨੀਤੀਆਂ, ਉਹਨਾਂ ਦਾ ਮੁਲਾਂਕਣ ਕਰਨ ਦੀ, ਉਹਨਾਂ ਦੇ ਹੋਰ ਨੀਤੀਆਂ ਅਸੀਂ ਉਹਦੇ ਥਾਂ 'ਤੇ ਮਤਲਬ ਵੀ ਹੋਰ ਸੁਝਾਉਣ ਦੀ, ਲੋਕਾਂ ਦੇ ਲੋਕ ਪੱਖੀ ਮਾਡਲ ਦਾ ਜਿਹੜਾ ਹੈਗਾ ਇੱਕ ਤਰ੍ਹਾਂ ਦਾ ਲੋਕਾਂ 'ਚ ਚਿਹਰਾ ਮੋਹਰਾ ਸਿਰਜਣ ਦੀ ਅਤੇ ਉਸ ਤਰ੍ਹਾਂ ਦੇ ਜਿਹੜੇ ਹੈਗੇ ਕੋਈ ਉਦਾਹਰਨਾਂ ਸਥਾਪਿਤ ਕਰਨ ਦੀ ਉਹ ਹੈਗੀ। ਜਾਂ ਪਿਛਲੇ ਜਿਹੜੇ ਸਾਡੇ ਉਹ ਹੈਗੇ ਲੋਕਾਂ ਦੇ ਸੰਘਰਸ਼ ਹੈਗੇ, ਗਦਰੀਆਂ ਦੇ ਸੰਘਰਸ਼ ਹੈ, ਜਿਨ੍ਹਾਂ ਨੇ ਜਿਹੜਾ ਕਿਹਾ ਸੀਗਾ ਵੀ ਸਾਡੀ ਤਾਂ ਜਿਹੜੀ ਹੈਗੀ ਹੈ ਇੱਕੋ ਹੀ ਨਾਅਰਾ ਹੈ, ਸਾਡਾ ਦੁਸ਼ਮਣ ਤਾਂ ਬਸਤੀਵਾਦੀ ਹੈ ਅਤੇ ਸਾਡੀ ਜਿਹੜੀ ਪਾਰਟੀ ਦੇ ਵਿੱਚ ਧਰਮ ਦਾ ਕੋਈ ਥਾਂ ਨਹੀਂ ਹੈਗਾ, ਅਸੀਂ ਕਿਸੇ ਧਰਮ ਨੂੰ ਚੰਗਾ ਨਹੀਂ ਕਹਿੰਦੇ, ਕਿਸੇ ਨੂੰ ਮਾੜਾ ਵੀ ਨਹੀਂ ਕਹਿੰਦੇ। ਉਹ ਕਹਿੰਦੇ ਇੱਥੇ ਆ ਕੇ ਸਾਡੇ ਦੇ ਵਿੱਚ ਕੋਈ ਪਹਿਰਾਵੇ ਦੀ ਗੱਲ ਨਾ ਕਰੇ, ਕੋਈ ਦੂਜੀ ਗੱਲ ਨਾ ਕਰੇ। ਫਿਰ ਇਸ ਤਰ੍ਹਾਂ ਦੇ ਜਿਹੜੇ ਸਥਾਪਿਤ ਕੀਰਤੀਮਾਨ ਹੈਗੇ ਉਹਨਾਂ ਨੂੰ ਅਸੀਂ ਅੱਗੇ ਲੈ ਕੇ ਜਾਣਾ। ਇਹ ਜਿਹੜੀ ਗੱਲ ਹੈਗੀ ਅੱਜ ਦੇ ਹਾਲਾਤਾਂ ਦੇ ਵਿੱਚ ਹਮੇਸ਼ਾ ਜਿਹੜੀ ਸਰਕਾਰ ਜਿਹੜੀ ਹੈਗੀ ਆ ਉਹ ਹਮੇਸ਼ਾ ਇਹਨਾਂ ਗੱਲਾਂ ਨੂੰ, ਇਸ ਚਰਚਾ ਨੂੰ ਦਬਾਊਗੀ। ਕਦੋਂ ਕਿਤੇ ਸਮੇਂ ਆਉਣਗੇ ਜਦੋਂ ਲੋਕਾਂ ਦੇ ਸੰਘਰਸ਼ ਜਿਵੇਂ ਹੈਗਾ ਵੀ 74 75 ਦਾ ਹਾਲਾਤ ਆਏ ਹੈਗੇ, ਪਾਂਧੇ ਹੋਰਾਂ ਨੇ ਥੋੜ੍ਹਾ ਜ਼ਿਕਰ ਕੀਤਾ ਹੈਗਾ ਵੀ ਆਪਦਾ ਜ਼ਿਕਰ ਕੀਤਾ, ਉਹ ਐਂ ਵੀ ਉਸ ਵੇਲੇ ਜਿਹੜੀ 78 77 67 68 ਤੋਂ ਚੱਲੀ ਕਿਸਾਨ ਬਗਾਵਤ ਸੀਗੀ, ਲੋਕਾਂ ਨੂੰ ਜਿਹੜੀ ਹੈਗਾ 47 ਦਾ ਜਿਹੜਾ ਬਦਲੀ ਹੋਈ ਸੱਤਾ ਸੀਗੀ ਉਦੋਂ ਤੋਂ ਕੁਛ ਆਸਾਂ ਸੀਗੀਆਂ, ਉਹ ਇੱਕ ਤਰ੍ਹਾਂ ਦਾ ਨਖਾਰ ਸਾਬਤ ਹੋ ਰਿਹਾ ਸੀਗਾ। ਅਤੇ ਤਾਂ ਜਿਹੜਾ ਹੈਗਾ ਉਹਨਾਂ ਨੇ ਫਿਰ ਜਿਹੜਾ ਹੈਗਾ ਭਾਵੇਂ ਮੌਕੇ 'ਤੇ ਭਾਵੇਂ ਐਂ ਕਿਹਾ ਗਿਆ ਵੀ ਇੰਦਰਾ ਗਾਂਧੀ ਦੇ ਖਿਲਾਫ ਜਿਹੜਾ ਉਹ ਇਲਾਹਾਬਾਦ ਹਾਈ ਕੋਰਟ ਦਾ ਫੈਸਲਾ ਹੋਇਆ, ਉਹਨੂੰ ਆਪਦੀ ਗੱਦੀ ਰਾਖੀ ਕਰਨ ਲਈ, ਆਪਦੀ ਗੱਦੀ ਬਚਾਉਣ ਲਈ ਇਹ ਰੱਖ ਲਈ ਹੈ। ਪਰ ਉਹ ਆਪਾਂ ਉਹ ਹਾਲਾਤਾਂ ਨੂੰ ਜਿਹੜੇ ਸਾਥੀ, ਮੇਰਾ ਖਿਆਲ ਹੈ ਵੀ ਅਸੀਂ ਤਾਂ ਉਦੋਂ ਹਲੇ ਮੇਰਾ 74 'ਚ ਮੈਂ 10ਵੀਂ ਪਾਸ ਕੀਤੀ ਹੈਗੀ, ਕਾਲਜ ਗਿਆ ਅਤੇ ਨਾਲ ਦੇ ਅਤੇ ਬਹੁਤਾ ਨਹੀਂ ਪਤਾ, ਇੱਥੇ ਥੋੜ੍ਹੀਆਂ ਸਟ੍ਰਾਈਕਾਂ ਹੁੰਦੀਆਂ ਸੀ। ਸਾਡੇ ਤਾਂ ਘਰ ਦੇ ਇਹ ਕਹਿੰਦੇ ਹੁੰਦੇ ਸੀਗੇ ਵੀ ਭਾਈ ਹੜਤਾਲ ਦੇ ਵਿੱਚ ਹਿੱਸਾ ਨਹੀਂ ਲੈਣਾ, ਚੁੱਪ ਕਰਕੇ ਘਰੇ ਰਹਿਣਾ, ਮਗਰ ਵੀ ਪਤਾ ਕਰਨ ਆ ਜਾਂਦੇ ਸੀਗੇ। ਪਰ ਉਹ ਸਾਥੀ ਜਦੋਂ ਅਸੀਂ ਬਾਅਦ ਦੇ ਪੜ੍ਹਿਆ ਹੈਗਾ ਤਾਂ ਉਹ ਜਿਹੜੇ ਦੌਰ ਸੀਗਾ ਉਹ ਰੇਲਵੇ ਦੀ ਸਟ੍ਰਾਈਕ ਹੋਈ ਹੈ, ਇੱਕ ਬਿਹਾਰ ਦਾ ਜਿਹੜਾ ਹੈਗਾ ਮਤਲਬ ਵੀ ਕਾਲ ਪੈਂਦਾ ਹੈਗਾ, ਗੁਜਰਾਤ ਦੇ ਜਿਹੜੇ ਵਿਦਿਆਰਥੀਆਂ ਦੀਆਂ ਹੜਤਾਲਾਂ, ਪੰਜਾਬ ਦੇ ਵਿੱਚ ਹੜਤਾਲਾਂ, ਅਤੇ ਇੱਕ ਜਿਹੜਾ ਹੈਗਾ ਕਿਸਾਨ ਬਗਾਵਤ ਜਿਹੜੀ ਹੈਗਾ ਜ਼ਮੀਨ ਦਾ ਜਿਹੜਾ ਸੰਘਰਸ਼ ਹੈ, ਉਹ ਉੱਪਰੋਂ ਮੰਗਾਂ ਸੀਗੀਆਂ ਰੇਲਵੇ। ਇਹ ਅਸਲ ਵਿੱਚ ਐਂ ਨਹੀਂ ਸੀ ਵੀ ਹਾਲਾਤ ਕੋਈ ਨੋਰਮਲ ਸੀਗੇ, ਤਾਂ ਉਹਨਾਂ ਨੂੰ ਇਹ ਲੱਗਿਆ ਸੀਗਾ ਵੀ ਇਹਨਾਂ ਹਾਲਾਤਾਂ ਨੂੰ ਦਬਾਉਣ ਲਈ ਬਹਾਨਾ ਕੀ ਬਣਿਆ ਅੰਦਰੂਨੀ ਗੜਬੜ ਦਾ। ਅਤੇ ਇਸ ਕਰਕੇ ਜਿਹੜੇ ਹੈਗਾ ਉਹ ਮੌਕੇ ਸਰਕਾਰ ਨੇ, ਇੰਦਰਾ ਗਾਂਧੀ ਨੇ ਇਹ ਐਮਰਜੈਂਸੀ ਜਿਹੜੀ ਹੈਗੀ ਆ ਮੜੀ ਹੈਗੀ, ਉਹ ਭਾਵੇਂ ਸੰਵਿਧਾਨ ਦੇ ਵਿੱਚ ਕਾਨੂੰਨੀ ਤੌਰ 'ਤੇ ਇੱਕ ਧਾਰਾ 354 ਜਿਹੜੀ ਹੈਗੀ ਆ ਉਹਦੀ ਵਰਤੋਂ ਕਰ ਲਈ, ਸੰਵਿਧਾਨ ਦੇ ਵਿੱਚ ਪਈ ਹੈ। ਆਪਾਂ ਕਹਿੰਦੇ ਸੰਵਿਧਾਨ ਦੇ ਵਿੱਚ ਜਿਹੜਾ ਹੈਗਾ ਕੁਛ ਆਪਾਂ ਲੋਕਾਂ ਨੇ ਆਪਦੇ ਲੜ ਕੇ ਕੁਛ ਹੱਕ ਪਵਾਏ, ਉਹਨਾਂ ਨੂੰ ਲਾਗੂ ਕਰਾਉਣ ਦਾ ਮਸਲਾ ਰਹਿ ਗਿਆ। ਪਰ ਉਹ ਬਹੁਤਾ ਜਿਹੜਾ ਕੁਛ ਹੈਗਾ ਕਿਉਂਕਿ ਕਾਬਜ਼ ਮਸ਼ੀਨਰੀ ਉਹ ਹੈ, ਉਹ ਆਪਦੇ ਹਿਸਾਬ ਨਾਲ ਵੀ ਵਰਤਦੀ ਹੈਗੀ। ਤਾਂ ਇਹ ਗੱਲ ਸਾਫ਼ ਹੋਣੀ ਚਾਹੀਦੀ ਹੈ ਵੀ ਅਸਲ ਵਿੱਚ ਇੱਕ ਸੰਘਰਸ਼ ਲੋਕਾਂ ਦਾ, ਲੋਕ ਪੱਖੀ ਲੋਕਾਂ ਦਾ, ਜਿਨ੍ਹਾਂ ਨੇ ਲੋਕ ਪੱਖੀ ਰਾਜ ਸਥਾਪਿਤ ਕਰਨਾ ਚਾਹੁੰਦੇ ਆ, ਮਾਨਵਤਾ ਦੇ, ਇੱਕ ਜਿਹੜੇ ਕਾਬਜ਼ ਆਪਦੇ ਨਿੱਜੀ ਸਵਾਰਥਾਂ ਲਈ, ਨਿੱਜੀ ਮੁਨਾਫਿਆਂ ਲਈ ਅੱਜ ਕੱਲ੍ਹ ਉਹ ਕਾਰਪੋਰੇਟਾਂ ਦਾ ਰੂਪ ਧਾਰਨ ਕਰ ਗਏ ਹੈਗੇ, ਕਿਸੇ ਵੇਲੇ ਰਾਜਿਆਂ ਦਾ ਸੀਗਾ, ਉਹ ਇੱਕ ਸੰਘਰਸ਼ ਚੱਲਦਾ। ਸਾਨੂੰ ਉਹਦੇ ਵਿੱਚ ਸਾਡੀ ਸਭਾ ਦਾ ਜਿਹੜਾ ਹੈਗਾ ਸਾਡਾ ਰੋਲ, ਜਿਹੜਾ ਅਸੀਂ ਕਹਿੰਦੇ ਹਾਂ ਨਾ ਵੀ ਸਾਡੇ 'ਚ ਹੋਰ ਲੋਕ ਆਉਣ, ਜਿੰਨੇ ਆਪਾਂ ਚੇਤਨਾ ਵੀ ਸਾਡਾ ਮੁੱਖ ਕੰਮ ਜਿਹੜਾ ਹੈਗਾ ਵੀ ਭਾਈ ਸਮਾਜ ਦੇ ਵਿੱਚ ਕੁਝ ਜਮਹੂਰੀ ਹੱਕ ਅਸੀਂ ਪ੍ਰਾਪਤ ਕੀਤੇ ਹੈਗੇ, ਜਿਨ੍ਹਾਂ 'ਤੇ ਸਾਨੂੰ ਹਰ ਕਿਤੇ ਚਰਚਾ ਕਰਨ ਦਾ, ਫਿਰ ਉਹਦੇ ਦੁਆਲੇ ਆਪਦੇ ਜਿਹੜੇ ਜਥੇਬੰਦੀ ਉਸਾਰਨ ਦਾ ਅਤੇ ਉਹਦੇ ਉੱਤੇ ਘੋਲ ਕਰਨ ਦਾ, ਸੰਘਰਸ਼ ਕਰਨ ਦਾ ਜਿਹੜਾ ਹੈਗਾ ਉਹ ਹੋਵੇ। ਅੱਜ ਦੇ ਜਿਹੜੇ ਹਾਲਾਤ ਹੈਗੇ, 1975 ਦੇ ਵਿੱਚ ਕਾਂਗਰਸ ਨੇ ਇਹ ਬਿਲਕੁਲ ਸਾਰੇ ਹੱਕ ਹਕੂਕ ਉਸ ਵੇਲੇ, ਉਦੋਂ ਪਹਿਲਾਂ ਚੱਲਦੇ ਸੀ, ਫਿਰ ਮੁਜ਼ਾਹਰਾ ਕਰਨ ਦੇ ਹੱਕ ਵੀ ਖੋਹ ਲਏ, ਰੋਸ ਪ੍ਰਗਟਾਵੇ ਦੇ, ਹੜਤਾਲਾਂ ਕਰਨ ਦੇ ਹੱਕ ਖੋਹ ਲਏ, ਦੂਜੇ ਜਿਹੜੇ ਹੈਗੇ ਆਪਦੇ ਵਿਰੋਧੀ ਵੀ ਅੰਦਰ ਕਰ ਦਿੱਤੇ। ਦੂਜੇ ਜਿਹੜੇ ਇੱਧਰ ਇਹ ਸੰਘਰਸ਼ੀਲ ਸੀਗੇ, ਜਿਵੇਂ ਦੱਸਿਆ ਵੀ ਇਹਨਾਂ ਦਾ ਬਾਅਦ 'ਚ ਵੀ ਜ਼ਮਾਨਤ ਨਹੀਂ ਹੋਈ, ਵੀ ਬਹੁਤ ਸਾਰੇ ਜਿਹੜੇ ਹੈਗੇ ਆ ਲੋਕਾਂ ਪੱਖੀ ਲੜਨ ਵਾਲੇ, ਜਿਹੜਾ ਬਦਲਾਅ ਚਾਹੁਣ ਵਾਲੇ ਲੋਕਾਂ ਨੂੰ ਤਾਂ ਰਿਹਾ ਨਹੀਂ ਕੀਤਾ ਗਿਆ ਸੀਗਾ, ਐਮਰਜੈਂਸੀ ਭਾਵੇਂ ਹਟ ਗਈ ਸੀਗੀ। ਤਾਂ ਇਹ ਜਿਹੜੇ ਹੈਗੇ ਹਾਲਾਤ ਉਦੋਂ ਆਏ ਸੀਗੇ ਅਤੇ ਇਹ ਇੱਕ ਸੰਘਰਸ਼ ਜਿਹੜਾ ਚੱਲਦਾ ਹੈਗਾ। ਤਾਂ ਬਾਅਦ ਦੇ ਵਿੱਚ ਉਦੋਂ ਬਾਅਦ ਇਹਨਾਂ ਨੇ ਸਿੱਖਿਆ ਹੈਗਾ ਵੀ ਇਸ ਤਰ੍ਹਾਂ ਐਲਾਨ ਕਰਨ ਦੇ ਨਾਲ ਤਾਂ ਜਿਹੜਾ ਹੈ ਲੋਕਾਂ ਨੂੰ ਪਤਾ ਲੱਗਦਾ, ਪਰ ਅੱਜ ਦੇ ਹਾਲਾਤ ਐਲਾਨੀ ਹੋਈ ਐਮਰਜੈਂਸੀ ਨਹੀਂ, ਪਰ ਆਪਾਂ ਦੇਖਦੇ ਹਾਂ ਉਦੋਂ ਵੱਧ ਹਾਲਾਤ ਮਾੜੇ ਹੈਗੇ। ਕਿਵੇਂ ਹੈ? ਆਹ ਹੁਣੇ ਇੱਕ ਪਿੱਛੇ ਜਿਹੇ ਇੱਕ ਵਰਲਡ ਆਰਗੇਨਾਈਜੇਸ਼ਨ ਅਗੇਂਸਟ ਟੌਰਚਰ, ਉਹਨਾਂ ਦੀ ਇੱਕ ਰਿਪੋਰਟ ਆਈ ਹੈਗੀ ਕਿ ਭਾਰਤ ਦਾ ਮਤਲਬ ਸਭ ਤੋਂ 27 ਦੇਸ਼ਾਂ ਦੇ ਵਿੱਚੋਂ ਭਾਰਤ ਦਾ 26ਵਾਂ ਨੰਬਰ ਹੈਗਾ। ਮਤਲਬ ਟੌਰਚਰ ਦੇ ਕਿੰਨੇ ਵੀ ਕੁਛ ਜਥੇਬੰਦੀਆਂ, ਕਿੰਨਾ ਕੁਛ ਤੈਅ ਹੁੰਦਾ, ਪਰ ਅੱਜ ਤੱਕ ਕਿਸੇ ਪੁਲਿਸ ਵਾਲੇ ਨੂੰ ਕੋਈ ਸਜ਼ਾ ਨਹੀਂ ਹੋਈ। ਵੀ ਹਾਲਾਤ ਇਹ ਹੈਗੇ। ਆਪਾਂ ਕਹਿੰਦੇ ਹਾਂ ਵੀ ਜਿਵੇਂ ਬਾਈ ਆਪਣੇ ਇਹਨਾਂ ਨੇ ਬਿਰਦੀ ਹੋਰਾਂ ਨੇ ਦੱਸਿਆ ਹੈਗਾ ਵੀ ਮੁਕਾਬਲਾ ਮਤਲਬ ਨਹੀਂ ਬਣਨਾ ਚਾਹੀਦਾ, ਕਿਸੇ ਦਾ ਵੀ ਕਸੂਰ ਹੋਵੇ ਉਹਨੂੰ ਕਾਨੂੰਨ ਮੁਤਾਬਕ ਸਜ਼ਾ ਦਿੱਤੀ ਜਾਵੇ। ਅਤੇ ਕਾਨੂੰਨ ਮੁਤਾਬਕ ਫਿਰ ਜਿਹੜਾ ਹੈਗਾ ਸਜ਼ਾ ਨਹੀਂ ਦਿੱਤੀ ਜਾਂਦੀ ਵੀ ਉਹਨਾਂ ਨੂੰ ਟੌਰਚਰ ਕੀਤਾ ਜਾਂਦਾ ਹੈ, ਕਈ ਵਾਰੀ ਮਤਲਬ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ ਵੀ ਜਾ ਰਿਹਾ। ਜਿਹੜਾ ਪਹਿਲਾਂ 70ਵਿਆਂ ਦੇ ਦੌਰ 'ਚ ਚੱਲਿਆ ਸੀਗਾ, ਫਿਰ 80ਵਿਆਂ ਦੌਰ 'ਚ ਵੱਧ, ਮਤਲਬ ਕਈ ਵਾਰੀ ਘੱਟ ਵੱਧ ਚੱਲਦਾ ਰਿਹਾ, ਘੱਟ ਮਤਲਬ ਜਿਹੜਾ ਹੈਗਾ ਫਿਰ 80ਵਿਆਂ ਦੇ ਵਿੱਚ ਚੱਲਿਆ। ਹੁਣ ਜਿਹੜਾ ਹੈਗਾ ਵੀ ਆਹ ਪਿਛਲੇ 2-3 ਸਾਲਾਂ ਤੋਂ ਕੁਛ ਵੱਧ ਉੱਪਰਮਾ ਚੱਲ ਰਿਹਾ। ਪਹਿਲਾਂ ਯੂਪੀ ਦੇ ਵਿੱਚ ਜਿਹੜਾ ਸੀਗਾ ਵੀ ਕਹਿੰਦੇ ਆਦਿੱਤਿਆ ਯੋਗੀ ਉਹਨੇ ਕੀਤੇ, ਪੰਜਾਬ ਦੇ ਵਿੱਚ ਵੀ ਲਗਾਤਾਰ ਇਹ ਗਿਣਤੀ ਵੱਧ ਰਹੀ ਹੈ। ਜਿਵੇਂ ਇਹਨਾਂ ਨੇ ਚਿੰਤਾ ਜ਼ਾਹਰ ਕੀਤੀ ਹੈ, ਬਿਲਕੁਲ ਠੀਕ ਜ਼ਾਹਰ ਕੀਤੀ ਹੈ। ਸਾਨੂੰ ਵੀ ਅਸਲ ਵਿੱਚ ਕੀ ਹੈ ਵੀ ਜਿਹੜੇ ਇਹ ਕਹਿੰਦੇ ਵੀ ਉਹ ਕਹਿੰਦੇ ਆ ਵੀ ਕਿਸੇ ਨੂੰ ਤਾਂ ਮਾਰ ਦਿੰਦੇ ਹੈਗੇ, ਕਿਸੇ ਨੂੰ ਜ਼ਖਮੀ ਕਰ ਦਿੰਦੇ ਹੈਗੇ, ਕਿਸੇ ਦੇ ਮਤਲਬ ਵੀ ਲੱਤ ਦੇ ਵਿੱਚ ਮਾਰਦੇ ਆ। ਉਹ ਜਿਹੜਾ ਹੈਗਾ ਵੀ ਉਹ ਵਰਤਾਰਾ ਇੱਕ ਚੱਲ ਰਿਹਾ ਹੈਗਾ, ਉਹ ਗਾਹਾਂ ਅੱਗੇ ਵਧਣ ਦਾ ਉਹਦੇ ਖਤਰੇ ਪਏ ਹੈਗੇ। ਸਾਨੂੰ ਜਿੰਨੇ ਵੀ ਅਸੀਂ ਇਕੱਠੇ ਹਾਂ, ਜਦੋਂ ਆਹ ਮਤਲਬ ਜਿਹੜਾ ਇਕੱਠ ਹੈਗਾ, ਇਹਨੂੰ ਇੰਨੇ ਇਕੱਠ ਵੱਲੋਂ ਨਾ ਸਮਝੋ, ਇਹ ਸਾਰਾ ਇੱਕ ਜਾਗਦਾ ਸੁਚੇਤ ਜਿਹੜੇ ਮਤਲਬ ਸਾਥੀ ਬੈਠੇ ਹੈਗੇ, ਉਹ ਗਾਹਾਂ ਗੱਲਾਂ ਕਰਨ, ਗਾਹਾਂ ਲੈ ਕੇ ਜਾਣ ਵਾਲੇ ਸਾਥੀ ਬੈਠੇ ਹੈਗੇ। ਤਾਂ ਆਪਾਂ ਇਸ ਗੱਲ ਨੂੰ ਹੋਰ ਜ਼ੋਰ ਨਾਲ ਵੀ ਜਿਹੜੇ ਅੱਜ ਦੇ ਹਾਲਾਤਾਂ 'ਚ ਕਿੰਨੇ ਜਿਹੜੇ ਇਸ ਤਰ੍ਹਾਂ ਦੇ ਮੁਕਾਬਲੇ ਹੋ ਰਹੇ, ਕਿੰਨੇ ਛੱਤੀਸਗੜ੍ਹ ਦੇ ਵਿੱਚ ਹੋ ਰਹੇ ਹੈਗੇ। ਛੱਤੀਸਗੜ੍ਹ ਦੇ ਵਿੱਚ ਆਪਾਂ ਕਹਿੰਦੇ ਹੈਗੇ ਵੀ ਲੋਕਾਂ ਦੇ ਹਿੱਤਾਂ ਮੁਤਾਬਕ, ਉਹਨਾਂ ਦੀ ਸਲਾਹ ਨਾਲ, ਉਹਨਾਂ ਮੁਤਾਬਕ ਜਿਹੜਾ ਹੈਗਾ ਕੋਈ ਨੀਤੀਆਂ ਘੜੀਆਂ ਜਾਣ। ਹੁਣ ਉੱਥੇ ਛੱਤੀਸਗੜ੍ਹ ਦੇ ਵਿੱਚ ਉੱਥੇ ਜਿਹੜੇ ਲੋਕ ਰਹਿੰਦੇ ਹੈਗੇ, ਉਹਨਾਂ ਦੇ ਮੁਤਾਬਕ ਮਤਲਬ ਵੀ ਜਿਹੜਾ ਪੰਚਾਇਤੀ ਐਕਟ ਵੀ ਬਣਿਆ ਹੋਇਆ ਹੈਗਾ ਅਤੇ ਜੰਗਲ ਦਾ ਕਾਨੂੰਨ ਵੀ ਬਣਿਆ ਹੋਇਆ ਹੈਗਾ, ਉਹਦੇ ਤਹਿਤ ਹੈ ਵੀ ਉਹਨਾਂ ਦੀ ਮਰਜ਼ੀ ਦੇ ਨਾਲ ਉੱਥੇ ਦਾ ਵਿਕਾਸ ਹੋਵੇ, ਉਹਨਾਂ ਨਾਲ ਗੱਲਬਾਤ ਹੋਵੇ। ਹੁਣ ਉਹ ਅਸਲ ਵਿੱਚ ਵਿਕਾਸ ਤਾਂ ਇਸ ਤਰ੍ਹਾਂ ਦਾ ਨਹੀਂ ਹੋ ਰਿਹਾ। ਥੱਲਿਓਂ ਜਿਹੜਾ ਹੈਗਾ ਵੀ ਜਿਹੜੇ ਹੈਗੇ ਖਜ਼ਾਨੇ ਪਏ ਹੈਗੇ, ਕੁਦਰਤੀ ਸਰੋਤ ਪਏ ਹੈਗੇ, ਮਿਨਰਲ ਪਏ ਹੈਗੇ, ਉਹ ਜਿਹੜੇ ਹੈਗੇ ਕਿਉਂਕਿ ਸਰਕਾਰ ਕਾਰਪੋਰੇਟ ਨਾਲ ਪੱਖੀ ਹੈਗੀ, ਉਹ ਨਿੱਜੀ ਹੱਥਾਂ 'ਚ ਦੇਣ ਦੇਣ ਦੇ ਜ਼ਿਆਦਾ ਕਾਹਲੀ ਹੈਗੀ। ਅਤੇ ਕਾਹਲੀ ਕੀ ਮਤਲਬ ਵੀ ਕਿਉਂਕਿ ਜਿਵੇਂ ਦੱਸਿਆ ਸਾਥੀ ਨੇ ਵੀ ਪਹਿਲਾਂ ਉਹਨੂੰ ਇਲੈਕਸ਼ਨਾਂ ਵੇਲੇ ਫੰਡ ਆਉਂਦੇ ਹੈਗੇ, ਉਹ ਕਰਦੇ ਹੈਗੇ, ਤਾਂ ਉਹ ਉਹਨਾਂ ਦੇ ਪੱਖ 'ਚ ਹੀ ਉਹ ਭੁਗਤਦੇ, ਲੋਕਾਂ ਦੇ ਪੱਖ 'ਚ ਨਹੀਂ ਭੁਗਤਦੇ। ਲੋਕ ਫਿਰ ਜਿਹੜਾ ਹੈਗਾ ਵੀ ਉਹਦਾ ਆਪਦਾ ਜਿਉਣਾ ਬਚਾਉਣ ਲਈ, ਆਪਦੇ ਸਾਧਨ ਬਚਾਉਣ ਲਈ ਸੰਘਰਸ਼ ਕਰਦੇ ਆ। ਕਈ ਵਾਰੀ ਸੰਘਰਸ਼ ਉਹ ਟਕਰਾਵਾਂ ਮਤਲਬ ਵੀ ਹਥਿਆਰਬੰਦ ਤੱਕ ਪਹੁੰਚ ਜਾਂਦਾ ਹੈਗਾ। ਤਾਂ ਇਹ ਹਾਲਾਤਾਂ 'ਚ ਸਾਡੀ ਜ਼ਿੰਮੇਵਾਰੀ ਬਣਦੀ ਹੈਗੀ, ਇਹ ਅਣਐਲਾਨੀ ਐਮਰਜੈਂਸੀ ਵੀ ਜਿਹੜਾ ਉਹ ਜਿੱਥੇ ਮਤਲਬ ਹਮਲੇ ਤਾਂ ਇੱਥੇ ਵੀ ਹੋ ਰਹੇ ਆ, ਪੰਜਾਬ ਦੇ ਵਿੱਚ ਵੀ ਜ਼ਮੀਨਾਂ ਦਿੱਤੀਆਂ ਜਾ ਰਹੀਆਂ ਨੇ, ਪਰ ਉੱਥੇ ਲੋਕਾਂ ਦੇ ਵਿਰੋਧ ਨੂੰ ਇੱਕ ਤਾਂ ਜਿਹੜਾ ਹਥਿਆਰਬੰਦ ਵਿਰੋਧ ਤਾਂ ਕਹਿੰਦਾ ਵੀ ਅੱਤਵਾਦੀ ਹੈਗੇ, ਦੂਜੇ ਜਿਹੜੇ ਕੋਈ ਉਹ ਉੱਥੇ ਤੱਕ ਕਿਵੇਂ ਪਹੁੰਚੇ? ਪਹਿਲਾਂ ਉਹਨਾਂ ਨੇ ਮਤਲਬ ਸਧਾਰਨ ਆਪਣੀਆਂ ਮੰਗਾਂ ਪੱਤਰ ਦਿੱਤੇ ਹੈਗੇ, ਉਹਨਾਂ ਦੀ ਕਿਸੇ ਨੇ ਸੁਣੀ ਨਹੀਂ। ਹੁਣ ਵੀ ਜਿਹੜਾ ਇੱਕ ਆਦਿਵਾਸੀ ਬਚਾਓ ਮੰਚ ਹੈਗਾ, ਉਹ ਤਾਂ 3-4 ਸਾਲ ਦਾ ਧਰਨਾ ਲੱਗਿਆ ਹੋਇਆ ਉਹਨਾਂ ਦਾ ਵੀ ਇੱਥੇ ਉਹ ਕੈਂਪ ਹਟਾਓ, ਪਰ ਉਹ ਜਿਹੜਾ ਕੈਂਪ ਨੂੰ ਹਟਾਉਣ ਦੀ ਬਜਾਏ ਉਹਨਾਂ ਦੇ ਉੱਤੇ ਪਾਬੰਦੀ ਲਾ ਤੀ ਐ ਵੀ ਇਹ ਜਿਹੜੇ ਹੈ ਮਾਓਵਾਦੀ ਹੈਗੇ। ਸਾਡੇ ਵਾਸਤੇ ਕੀ ਮਸਲਾ ਹੈ ਵੀ ਅਸਲ ਵਿੱਚ ਸਿਆਸਤ ਦੇ ਵਿੱਚ ਕਿਤੇ ਵੀ ਪਾਬੰਦੀਆਂ ਵਾਲੀ ਰਾਜਨੀਤੀ ਨਹੀਂ ਹੋਣੀ ਚਾਹੀਦੀ। ਵਿਚਾਰਾਂ ਦੀ ਲੜਾਈ ਵਿਚਾਰਾਂ ਦੇ ਆਧਾਰ 'ਤੇ ਲੜੀ ਜਾਣੀ ਚਾਹੀਦੀ ਹੈ। ਉਹ ਲੋਕ ਜਿਹੜੇ ਹੈਗੇ ਹੈਗੇ, ਤੁਸੀਂ ਹੁਣ ਵਿਚਾਰਾਂ ਦੀ ਲੜਾਈ ਕੀ ਲੜੋਗੇ? ਆਹ ਹੋਇਆ ਸੰਧੂਰ ਵਾਲਾ ਜਿਹੜਾ ਪਹਿਲਗਾਮ ਵਾਲਾ ਮਸਲਾ ਹੋਇਆ, ਲੋਕਾਂ ਨੇ ਸਵਾਲ ਖੜ੍ਹੇ ਕੀਤੇ ਵੀ ਉੱਥੇ ਸਿਕਿਉਰਿਟੀ ਨਹੀਂ ਸੀਗੀ।
ਪਰ ਇਹ ਸਵਾਲਾਂ ਨੂੰ ਦੱਬਣ ਦੀ ਥਾਂ ਇਹਨਾਂ ਨੇ ਹੋਰ ਚੋਰ ਮੋਰੀ ਕੀ ਕੀਤੀ ਹੈਗੀ ਵੀ ਉਹ ਗੱਲ ਨੂੰ ਵਿੱਚ ਹੀ ਦੱਬਤਾ, ਕੋਈ ਜਵਾਬ ਨਹੀਂ ਦਿੱਤਾ। ਸਮਾਂ ਕਸ਼ਮੀਰੀਆਂ ਤੇ ਹਮਲੇ ਸ਼ੁਰੂ ਕਰ ਦਿੱਤੇ, ਨਾਲ ਦੀ ਨਾਲ ਪਾਕਿਸਤਾਨ ਨੂੰ ਦੋਸ਼ੀ ਠਹਿਰਾਤਾ। ਪਾਕਿਸਤਾਨ ਨੂੰ ਦੋਸ਼ੀ ਠਹਿਰਾਤਾ, ਇਹ ਦੂਜੇ ਸਵਾਲ ਉੱਠਣੇ ਸ਼ੁਰੂ ਹੋ ਗਏ ਵੀ ਇਹ ਜਿਹੜਾ ਹੈਗਾ ਹਮਲਾ ਠੀਕ ਸੀ ਕਿ ਨਹੀਂ ਸੀ, ਕੀ ਹੋਇਆ। ਤਾਂ ਜਿਹੜੇ ਸਾਥੀ ਜਿਵੇਂ ਉੱਭਰਵੀਂ ਉਦਾਹਰਨ ਸਾਥੀ ਮੈਂ ਜਿਹੜੇ ਪ੍ਰੋਫੈਸਰ ਮਹਿਬੂਬਪੁਰ ਦੀ ਹੈ ਵੀ ਉਹਨੇ ਤਾਂ ਇਹ ਕਿਹਾ ਵੀ ਅਸਲ ਵਿੱਚ ਇਸ ਆਪਰੇਸ਼ਨ ਸਿੰਦੂਰ ਨਾਲ ਚਾਹੇ ਆਪਾਂ ਉਹਦੇ ਨਾਲ ਸਹਿਮਤ ਵੀ ਨਾ ਹੋਈਏ, ਉਹਨੇ ਕਿਹਾ ਵੀ ਇਸ ਆਪਰੇਸ਼ਨ ਸਿੰਦੂਰ ਦੇ ਨਾਲ ਪਾਕਿਸਤਾਨ ਨੂੰ ਬਿਲਕੁਲ ਐਂ ਸਾਬਤ ਕਰਤਾ, ਆਪਾਂ ਦੇਸ਼ਾਂ 'ਚ ਦਿਖਾ ਤਾ ਵੀ ਪਾਕਿਸਤਾਨ ਦੀ ਜਿਹੜੀ ਆਰਮੀ ਆ ਉਹ ਉਹਨਾਂ ਨਾਲ ਮਿਲੀ ਹੋਈ ਹੈਗੀ ਤੇ ਅਸੀਂ ਜਿਹੜਾ ਹੈਗਾ ਵੀ ਜਿਹੜਾ ਅਸੀਂ ਠੀਕ ਅਸੀਂ ਨਿਸ਼ਾਨੇ ਨਾਲ ਮਾਰੇ ਆ। ਤੇ ਉਹਦੇ 'ਤੇ ਕੋਈ ਪਹਿਲਾਂ ਜਿਹੜੇ ਹੈਗੇ ਆ ਸਾਡੇ ਫੌਜੀ ਅਧਿਕਾਰੀ ਨੇ ਸੀ ਕੋਈ ਉਹ ਦਿੱਤੀ ਸੀਗੀ, ਇੰਟਰਵਿਊ ਦਿੱਤੀ ਸੀ ਲੜਾਈ ਬੰਦੀ ਦੀ, ਮੇਰਾ ਖਿਆਲ ਉਹਦਾ ਨਾਂ ਹੁਣ ਮੈਂ ਭੁੱਲ ਗਿਆ। ਇੱਕ ਤਾਂ ਉਹ ਮਿਸਤਰੀ ਆਪਣਾ ਐਡਵੋਕੇਟ ਉਹ ਸੀਗਾ, ਸਕੱਤਰ ਸੀਗਾ, ਵਿਦੇਸ਼ ਸਕੱਤਰ, ਇੱਕ ਜਿਹੜੀ ਉਹ ਕੈਪਟਨ ਸੀਗੀ, ਹੈ ਨਾ, ਹੈਂ ਕੁਰੈਸ਼ੀ ਕੁਛ ਨਾਂ ਸੀਗਾ, ਹੈ ਨਾ, ਤੇ ਹੈਂ ਹਾਂ ਚਲੋ ਉਹਨਾਂ ਨੇ ਕਿਹਾ ਸੀਗਾ ਵੀ ਦੇਖੋ ਸਾਡੇ ਸੰਵਿਧਾਨ ਦੇਸ਼ ਦੇ ਵਿੱਚ ਹਾਲੇ ਵੀ ਜਿਹੜੇ ਨਿਰਪੱਖਤਾ ਦਾ ਕੁਛ ਹੈਗਾ ਵਿੱਚ ਬੀਜ ਪਏ ਆ, ਵੀ ਉਹਨੂੰ ਜਿਹੜਾ ਹੈਗਾ ਉਹਨੇ ਮਤਲਬ ਵੀ ਉਹਨੇ ਉਹਨੂੰ ਉਹਦੀ ਉਹ ਕੀਤੀ ਰਿਪੋਰਟਿੰਗ ਕੀਤੀ ਸੀਗੀ ਲੜਾਈ ਬੰਦੀ ਦੀ ਕੁਰੈਸ਼ੀ ਨੇ।
ਮਿਸਰੀ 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 ਸਕੱਤਰ। ਸੋਫੀਆ ਸੋਫੀਆ।
ਤਾਂ ਮਹਿਬੂਬ ਨੇ ਕਿਹਾ ਵੀ ਸਾਡੇ ਤਾਂ ਜਿਹੜੇ ਹੈਗੇ ਹਲੇ ਵੀ ਜਿਹੜੇ ਹੈਗੇ ਇੱਕ ਵਿੱਚ ਧਾਗਾ ਤੰਦ ਪਿਆ ਹੈਗਾ ਜਿਹੜਾ ਵਿੱਚ ਨਿਰਪੱਖਤਾ ਦਾ ਪਿਆ ਵੀ ਇਹਨੂੰ ਉਹ ਕੀਤਾ ਗਿਆ। ਪਰ ਉਹਨੂੰ ਜਿਹੜਾ ਹੈਗਾ ਵੀ ਨਾਲ ਜੰਗਲ ਦਾ ਵੀ ਜਿਹੜੇ ਬੰਦੇ ਹੁਣ ਕੁਰੈਸ਼ੀ ਦੀ ਇਸ 'ਤੇ ਮਤਲਬ ਹਮਾਇਤ ਕਰ ਰਹੇ, ਉਹਨੇ ਵਧੀਆ ਕੀਤਾ ਵੀ ਉਹਨਾਂ ਨੂੰ ਸਬਕ ਸਿਖਾਇਆ, ਇਹਦੇ ਸਪੋਰਟ ਕਰ ਰਿਹਾ। ਪਰ ਜਿਹੜੇ ਮੁਸਲਮ ਜਿਹੜੇ ਹੋਰ ਹਿੰਦੂ ਹੈਗੇ ਆ, ਹਿੰਦੂ ਪੱਖੀ ਜਿਹੜੀਆਂ ਸੱਜੀਆਂ ਕੱਟੜਾਂ ਦੀਆਂ ਜਥੇਬੰਦੀਆਂ, ਉਹਨਾਂ ਨੂੰ ਜੇ ਇਹਦਾ ਇਕੱਲਾ ਨਹੀਂ ਹਮਾਇਤ ਕਰਨੀ ਚਾਹੀਦੀ, ਨਾਲ ਜਿਹੜਾ ਦੇਸ਼ ਦੇ ਵਿੱਚ ਹੋਰ ਲੋਕਾਂ ਉੱਤੇ ਹਮਲੇ ਹੋ ਰਹੇ ਆ, ਲਿੰਚਿੰਗ ਹੋ ਰਹੀ ਹੈ, ਹੋਰ ਹਮਲੇ ਹੋ ਰਹੇ ਹੈਗੇ, ਉਹਨਾਂ ਦੇ ਵਿਰੁੱਧ ਵੀ ਬੋਲਣਾ ਚਾਹੀਦਾ ਹੈਗਾ। ਤਾਂ ਨਾਲ ਕਿਸੇ ਨੇ ਜਿਹੜਾ ਹੈਗਾ ਵੀ ਦਬਾ ਦਬ ਸੁਪਰੀਮ ਕੋਰਟ ਨੇ ਵੀ ਇਹ ਗੱਲ ਕਹੀ ਤੀ, ਉਹਨਾਂ ਨੇ ਵੀ ਕਿਹਾ ਵੀ ਇਹ ਬੰਦਾ ਅਸਲ ਵਿੱਚ ਜਿਵੇਂ ਕੁੱਤਾ ਭੌਂਕਦਾ ਹੁੰਦਾ ਨਾ, ਉਹ ਆਪਾਂ ਨੂੰ ਨਹੀਂ ਪਤਾ ਹੁੰਦਾ ਵੀ ਇੱਕ ਕੁੱਤਾ ਭੌਂਕਦਾ ਸਾਰੇ ਕੁੱਤੇ ਭੌਂਕਦੇ, ਡੌਗ ਵਿਸਲਿੰਗ ਸ਼ਬਦ ਵਰਤਿਆ ਸੁਪਰੀਮ ਕੋਰਟ ਨੇ। ਤਾਂ ਇਹ ਵੀ ਇਹ ਪਤਾ ਕਰੋ ਵੀ ਇਹਨੇ ਕੀ ਸ਼ਬਦ ਵਰਤਿਆ, ਜਿਹਦੇ ਨਾਲ ਇਹਦੇ ਸਾਥੀਆਂ ਨੂੰ ਤਾਂ ਪਤਾ ਲੱਗ ਗਿਆ, ਦੂਜਿਆਂ ਨੂੰ ਪਤਾ ਨਹੀਂ ਲੱਗਿਆ। ਤੇ ਗੱਲ ਤਾਂ ਸਿੱਧੀ ਜਿਹੀ ਲੱਗਦੀ ਹੈ ਵੀ ਇਹਨੇ ਠੀਕ ਹੀ ਬੋਲਿਆ ਗਾ। ਤੇ ਉਹਦੇ ਉੱਤੇ FIR ਹੋਈ, ਚਲ FIR ਹੋਈ ਤਾਂ ਮਤਲਬ ਵੀ ਉਹਨੂੰ ਜ਼ਮਾਨਤ 'ਤੇ ਰਿਹਾ ਕੀਤਾ ਤੇ ਨਾਲ ਸੁਪਰੀਮ ਕੋਰਟ ਨੇ ਜਾਂਚ ਕਰਨ ਲਈ, ਸ਼ਬਦਾਂ ਦਾ ਜਾਂਚ ਕਰਨ ਲਈ ਇੱਕ ਸਿੱਟ ਬਣਾ ਦਿੱਤੀ ਹੈਗੀ। ਗਾਂ ਨਾਲ ਹੀ ਕਹਿ ਤਾ ਉਹਨੂੰ ਇਸ 'ਤੇ ਹੋਰ ਉਹ ਨਹੀਂ ਕਰਨਾ ਹੈਗਾ। ਤਾਂ ਸਾਥੀਓ ਅਨੇਕਾਂ ਹੀ ਉਦਾਹਰਨਾਂ ਹੈ ਵੀ ਸਾਡਾ ਜਿਹੜਾ ਹੈਗਾ ਪੱਤਰਕਾਰਾਂ ਦਾ ਜਿਹੜਾ ਸਾਨੂੰ ਆਊਗਾ ਵੀ ਪ੍ਰੈਸ ਰਾਹੀਂ ਆਊਗਾ, ਫਿਲਮਾਂ ਰਾਹੀਂ ਆਊਗਾ, ਕਿਤਾਬਾਂ ਰਾਹੀਂ ਆਊਗਾ। ਕਿਤਾਬਾਂ ਦੀ ਗੱਲ ਆਪਣਾ ਮਨੋਹਰ ਵੀ ਕਰਕੇ ਗਿਆ ਵੀ ਕਿਵੇਂ ਉਹ ਜਿਹੜਾ ਹੈਗਾ ਵੀ ਅੱਠਵੀਂ ਦਾ ਇਤਿਹਾਸ ਉਹ ਜਿਹੜਾ ਹੈਗਾ ਬਦਲੀ ਜਾਂਦਾ। ਹੋਰ ਵੀ ਕਿੰਨੀਆਂ ਉਦਾਹਰਨਾਂ ਸਾਡੇ ਕੋਲ ਸਾਰੇ ਤੁਸੀਂ ਪੜ੍ਹਦੇ ਹੋ, ਬਹੁਤ ਕੁਛ ਹੈਗਾ ਵੀ ਸਾਡੇ ਜਿਹੜੀ ਹੈਗਾ ਪ੍ਰੈਸ ਫਰੀਡਮ ਦੇ ਵਿੱਚ ਸਾਡਾ ਦੇਸ਼ ਪਿੱਛੇ ਹੈ। ਹੈਂ, ਉਹ ਮੇਰਾ ਖਿਆਲ ਹੈ ਵੀ ਜੇ ਮੈਂ ਡਾਟਾ ਬੋਲਣਾ ਤਾਂ 105ਵਾਂ ਨੰਬਰ ਹੈ ਕੁਛ, ਤੇ ਚਲੋ ਮੈਨੂੰ ਵਿੱਚੋਂ ਲੱਭਣਾ ਪਊਗਾ ਨਾ, ਲਿਖਿਆ ਤਾਂ ਹੈ। ਸਾਡੇ ਦੇਸ਼ ਦੇ ਵਿੱਚ ਪ੍ਰੈਸ ਦੀ ਆਜ਼ਾਦੀ ਬਹੁਤ ਹੀ, ਜਿਹੜਾ ਲੋਕਾਂ ਨੂੰ ਖੁੱਲ੍ਹ ਕੇ ਬੋਲਣ ਦਿੱਤਾ ਜਾਂਦਾ। ਸਗੋਂ ਉਲਟਾ ਕੀ ਹੈਗਾ ਵੀ ਅਡਾਨੀ ਅੰਬਾਨੀ ਦੇ ਤੇ ਦੂਜੇ ਦੇ ਜਿਹੜੇ ਹੈਗੇ ਉਹਨਾਂ ਦੇ ਆਪਦੇ ਚੈਨਲ ਹੈ, ਕਿਸੇ ਦੇ 70 ਚੈਨਲ ਹੈ, ਕਿਸੇ ਦੇ 18, ਸਾਰਾ ਉਹ ਕਾਰਪੋਰੇਟ ਚੈਨਲ ਹੋਇਆ, ਉਹਨਾਂ ਦੀ ਬੋਲੀ ਬੋਲਦਾ ਹੈਗਾ। ਜਿਹੜੇ ਸਮਾਂ ਕੁਛ ਨਿਊਜ਼ ਕਲਿੱਕ ਸੀਗਾ, ਸਕਰੋਲ ਸੀਗਾ ਤੇ ਉਹ ਤੇ ਦੂਜਾ ਆਹ ਵਾਇਰ ਸੀਗਾ, ਹੋਰ ਕਿੰਨੇ ਸੀਗੇ, ਇਹਨਾਂ ਦੇ ਵੀ ਉਹਨਾਂ ਦੇ ਉੱਤੇ ਤਾਂ ਸਮਾਂ ਕੇਸ ਦਰਜ ਕਰਦੇ ਹੈਗੇ। ਜਿਹੜਾ ਵੀ ਸਰਕਾਰ ਦੀਆਂ ਨੀਤੀਆਂ ਦੇ ਉਲਟ ਕੋਈ ਨੁਕਤਾਚੀਨੀ ਕਰਦਾ, ਲੋਕਾਂ ਨੂੰ ਗੱਲ ਲੈ ਕੇ ਜਾਂਦਾ, ਉਹਨਾਂ ਉੱਤੇ ਕੇਸ ਦਰਜ ਕੀਤੇ ਜਾਂਦੇ, ਉਹਨਾਂ ਦੇ ਚੈਨਲਾਂ ਦੇ ਉੱਤੇ। ਮਤਲਬ ਇੱਕ ਕਾਨੂੰਨ ਵੀ ਲਿਆਏ ਹੈਗੇ 2023 ਦੇ ਵਿੱਚ, ਜੇ ਸੋਸ਼ਲ ਮੀਡੀਆ ਜਿਹੜਾ ਪਲੇਟਫਾਰਮ ਹੈ ਉਹਨਾਂ ਦੇ ਵਿੱਚ ਗਲਤ ਅਫਵਾਹਾਂ ਨੂੰ ਫੈਲਾਉਣ ਨੂੰ ਰੋਕਣ ਦੇ ਬਹਾਨੇ, ਹਾਂ ਵੀ ਉਹ ਤੁਸੀਂ ਸਰਕਾਰ ਤੋਂ ਚੈੱਕ ਕਰਾਓ ਪਹਿਲਾਂ, ਫਿਰ ਤੁਹਾਡੀ ਖਬਰ ਲੱਗੂਗੀ।